ਭੋਲਾ ਨਾ ਮਾਨੇ ਮੇਰਾ ਸ਼ੰਕਰ ਨਾ ਮਾਨੇ।
ਭੋਲਾ ਨਾ ਮਾਨੇ ਮੇਰਾ ਸ਼ੰਕਰ ਨਾ ਮਾਨੇ।
ਭੋਲਾ ਨਾ ਮਾਨੇ ਮੇਰਾ ਸ਼ੰਕਰ ਨਾ ਮਾਨੇ।
ਭੋਲਾ ਕੋ ਕੈਸੇ ਮੈਂ ਮਨਾਊਂ ਰੇ, ਮੇਰਾ ਭੋਲਾ ਨਾ ਮਾਨੇ।
ਮੇਰਾ ਭੋਲਾ ਨਾ ਮਾਨੇ।
ਭੋਲਾ ਕੋ ਕੈਸੇ ਮੈਂ ਮਨਾਊਂ ਰੇ, ਮੇਰਾ ਭੋਲਾ ਨਾ ਮਾਨੇ।
ਮਹਾਸ਼ਿਵਰਾਤਰੀ ਦਾ ਤਿਉਹਾਰ ਪੂਰੇ ਦੇਸ਼ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਅਤੇ ਇਸੇ ਹੀ ਤਰ੍ਹਾਂ ਅੱਜ ਫਤਿਹਗੜ੍ਹ ਚੂੜੀਆਂ 'ਚ ਵੀ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦਾ ਤਿਉਹਾਰ ਬੜੇ ਜਾਹ ਜਲਾਲ ਅਤੇ ਉਤਸ਼ਾਹ ਨਾਲ ਇੱਥੇ ਭੋਲੇਨਾਥ ਦੇ ਜਿਹੜੇ ਭਗਤ ਨੇ ਉਹਨਾਂ ਵੱਲੋਂ ਮਨਾਇਆ ਜਾ ਰਿਹਾ। ਤੇ ਅੱਜ ਹਰ ਸਾਲ ਦੀ ਤਰ੍ਹਾਂ ਮੰਦਰ ਤਲਾਬ ਵਾਲਾ ਤੋਂ ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਫਤਿਹਗੜ੍ਹ ਚੂੜੀਆਂ ਵੱਲੋਂ ਜਿਹੜੀ ਆ ਸ਼ੋਭਾ ਯਾਤਰਾ ਜਿਹੜੀ ਅੱਜ ਕੱਢੀ ਜਾ ਰਹੀ ਹੈ। ਅਤੇ ਤੁਹਾਨੂੰ ਦੱਸ ਦਈਏ ਕਿ ਹਰ ਸਾਲ ਦੀ ਤਰ੍ਹਾਂ ਅਜਨਾਲਾ ਤੋਂ ਜਿਹੜੇ ਭਗਤ ਨੇ ਉਹ ਇੱਥੇ ਸ਼ਗਨ ਲੈ ਕੇ ਆਉਂਦੇ ਨੇ ਭੋਲੇਨਾਥ ਦਾ। ਤੇ ਇਸ ਤੋਂ ਬਾਅਦ ਰਾਤ ਹੁਣ ਇੱਥੋਂ ਸ਼ੋਭਾ ਯਾਤਰਾ ਜਿਹੜੀ ਹੈ ਮੰਦਰ ਤਲਾਬ ਵਾਲੇ ਇੱਥੋਂ ਇਹ ਸਭਾ ਵੱਲੋਂ ਕੱਢੀ ਜਾਣੀ ਹੈ, ਜੋ ਸ਼ਹਿਰ 'ਚ ਪਰਿਕਰਮਾ ਕਰਦੀ ਹੋਈ ਵਾਪਸ ਇੱਥੇ ਸਮਾਪਤ ਹੋਵੇਗੀ ਤੇ ਰਾਤ ਨੂੰ ਜਿਹੜੀ ਗਰਲਸ ਸਕੂਲ ਦੇ ਸਾਹਮਣੇ ਗਰਾਊਂਡ ਹੈ, ਉੱਥੇ ਸ਼ਿਵ ਵਿਆਹ ਹੋਵੇਗਾ, ਜਿਸ ਵਿੱਚ ਇਲਾਕੇ ਭਰ ਤੋਂ ਜਿਹੜੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ। ਤੇ ਇਹ ਹੁਣ ਵੀ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਵੱਡੀ ਗਿਣਤੀ ਵਿੱਚ ਇੱਥੇ ਸ਼ਿਵ ਭਗਤ ਜਿਹੜੇ ਨੇ ਉਹ ਪਹੁੰਚੇ ਨੇ ਤੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਜੋਬਨ ਰੰਧਾਵਾ ਨੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਪਲਾਨਿੰਗ ਬੋਰਡ ਦੇ ਚੇਅਰਮੈਨ, ਇਸ ਤੋਂ ਇਲਾਵਾ ਲੋਕ ਸਭਾ ਹਲਕਾ ਇੰਚਾਰਜ ਅਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਾਜੀਵ ਸ਼ਰਮਾ ਵੀ ਇੱਥੇ ਪਹੁੰਚੇ ਨੇ। ਖਾਸ ਤੌਰ ਤੇ ਉਹਨਾਂ ਨੂੰ ਇੱਥੇ ਸਨਮਾਨਿਤ ਵੀ ਕੀਤਾ ਜਾ ਰਿਹਾ। ਹੋਰ ਵੀ ਜਿਹੜੀਆਂ ਨਾਮਵਰ ਸ਼ਖਸੀਅਤਾਂ ਵਾ, ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਅਤੇ ਭੋਲੇਨਾਥ ਦੇ ਜਿਹੜੇ ਆ ਉਹ ਬੰਮ ਬੰਮ ਭੋਲੇਨਾਥ ਦੇ ਜੈਕਾਰੇ ਲੱਗ ਰਹੇ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼ੰਕਰ ਦੀ। ਜੈਕਾਰਾ ਵੀਰ ਬਜਰੰਗੀ।
ਹੱਥ ਜੋੜ ਕੇ ਬੇਨਤੀ ਹੈ, ਪਾਲਕੀ ਸਾਹਿਬ ਦੇ ਅੱਗੇ ਕਿਸੇ ਨੇ ਨਹੀਂ ਜਾਣਾ।
ਹਰ ਸਾਲ, ਆਹ ਸਾਲ ਦੀ ਤਰ੍ਹਾਂ ਸ਼ਿਵਰਾਤਰੀ
भोला को कैसे मैं मनाऊं रे,
ਤੇ ਇਹ ਪ੍ਰੋਗਰਾਮ ਮਨਾਉਂਦੇ ਤੇ ਪੂਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਅਸੀਂ ਇਹ ਜਿਹੜਾ ਪ੍ਰੋਗਰਾਮ ਆ ਬੜੀ ਧੂਮਧਾਮ ਦੇ ਨਾਲ ਮਨਾ ਰਹੇ ਆ ਤੇ ਸਾਨੂੰ ਪੂਰੇ ਸ਼ਹਿਰ ਦਾ ਸਹਿਯੋਗ ਆ। ਉਸ ਤੋਂ ਬਾਅਦ ਸਾਰਿਆਂ ਨੂੰ ਸ਼ਿਵਰਾਤਰੀ ਦੀ ਵਧਾਈ।
ਅੱਜ ਅਸੀਂ ਸ਼ਿਵ ਪਰਿਵਾਰ ਲੰਗਰ ਭੰਡਾਰ ਕਮੇਟੀ ਅਜਨਾਲਾ ਵੱਲੋਂ ਫਤਿਹਗੜ੍ਹ ਚੂੜੀਆਂ ਵਿਖੇ ਇੱਕ ਸ਼ਗਨ ਦੀ ਰਸਮ ਲੈ ਕੇ ਇੱਥੇ ਪਹੁੰਚੇ ਹਾਂ। ਇਹ ਅਸੀਂ ਹਰ ਸਾਲ ਇਸੇ ਤਰ੍ਹਾਂ ਹੀ ਸ਼ਗਨ ਦੀ ਰਸਮ ਲੈ ਕੇ ਆਉਂਦੇ ਹਾਂ। ਇਹਦੇ ਵਿੱਚ ਸਾਡੀਆਂ ਸਾਰੀਆਂ ਸੰਸਥਾਵਾਂ, ਧਾਰਮਿਕ ਸੰਸਥਾਵਾਂ ਸਾਰੀਆਂ ਸਹਿਯੋਗ ਕਰਦੀਆਂ ਨੇ। ਇਹ ਸ਼ਗਨ ਦੀ ਰਸਮ ਫਤਿਹਗੜ੍ਹ ਚੂੜੀਆਂ ਤਲਾਬ ਮੰਦਰ ਵਿਖੇ ਕੀਤੀ ਜਾਂਦੀ ਆ। ਉਸ ਤੋਂ ਬਾਅਦ ਰਾਤ ਨੂੰ ਸ਼ਿਵ ਵਿਵਾਹ ਹੁੰਦਾ। ਸ਼ਿਵ ਵਿਵਾਹ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ, ਜਿਸ ਤਰ੍ਹਾਂ ਕਿ ਤੁਸੀਂ ਵੇਖ ਰਹੇ ਹੋ ਪਾਲਕੀ ਦੇ ਵਿੱਚ ਭੋਲੇ ਸ਼ੰਕਰ ਜੀ ਸਜ ਚੁੱਕੇ ਨੇ। ਹੁਣ ਪੂਰੇ ਸ਼ਹਿਰ ਦਾ ਮੰਦਨਾ ਕਰਨ ਤੋਂ ਬਾਅਦ ਇਹ ਇੱਕ ਪੈਲਸ ਦੇ ਵਿੱਚ ਰਸਮ ਅਦਾ ਕੀਤੀ ਜਾਏਗੀ। ਹੁਣ ਇਸ ਤੋਂ ਪਹਿਲਾਂ ਸ਼ਗਨ ਦੀ ਰਸਮ ਜਿਹੜੀ ਅਦਾ ਕੀਤੀ ਗਈ ਸੀਗੀ। ਹੁਣ ਪਾਲਕੀ ਕੱਢਣ ਤੋਂ ਬਾਅਦ ਅਸੀਂ ਪੈਲਸ ਦੇ ਵਿੱਚ ਜਾਵਾਂਗੇ, ਉੱਥੇ ਧਾਰਮਿਕ ਪ੍ਰੋਗਰਾਮ ਹੋਏਗਾ ਤੇ ਉਸ ਤੋਂ ਬਾਅਦ ਸਮਾਪਤੀ ਹੋਏਗੀ।
ਦੇਖੋ, ਅੱਜ ਪਹਿਲੋਂ ਤਾਂ ਸਾਰੀ ਕੁੱਲ ਜਹਾਨ ਦੁਨੀਆ ਦੇ ਵਾਸਤੇ ਸਾਰੀ ਸੰਗਤ ਨੂੰ ਮੈਂ ਕਹਿੰਦਾ ਸ਼ਿਵਰਾਤਰੀ ਦੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ। ਤੇ ਬੜੀ ਹੀ ਸੋਹਣੀ ਜਿਹੜੀ ਸ਼ੋਭਾ ਯਾਤਰਾ ਉਹ ਨਿਕਲ ਰਹੀ ਆ। ਅੱਜ ਬਰਾਤ ਫਤਿਹਗੜ੍ਹ ਚੂੜੀਆਂ ਵਿਖੇ ਅਜਨਾਲੇ ਤੋਂ ਆਈ ਹੈ। ਮੰਦਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਸ਼ਿਵ ਭਗਵਾਨ ਨੂੰ ਸ਼ਗਨ ਲੱਗਿਆ ਤੇ ਸਾਰੇ ਹੁਣ ਬਰਾਤੀਆਂ ਦੇ ਤੌਰ ਦੇ ਵਿੱਚ ਜਿਹੜਾ ਰੂਪ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਵਾ ਇਹ ਹੁਣ ਬਰਾਤ ਨਿਕਲਣੀ ਆ ਤੇ ਫਿਰ 9 ਵਜੇ ਗਰਾਊਂਡ ਦੇ ਵਿੱਚ ਜਾਣਾ ਸਾਰਿਆਂ ਨੇ। ਮੈਂ ਕਹਿੰਦਾ ਕਿ ਇਦਾਂ ਦਾ ਮਾਹੌਲ ਕਿਤੇ ਦੇਖਣ ਨੂੰ ਮਿਲਦਾ ਦੁਨੀਆ ਦੇ ਵਿੱਚ, ਤੇ ਮੈਂ ਵਧਾਈ ਦੇਣਾ ਚਾਹੁੰਦਾ ਕਿ ਫਤਿਹਗੜ੍ਹ ਚੂੜੀਆਂ ਦੇ ਜਿਹੜੇ ਨਿਵਾਸੀ ਨੇ, ਉਹ ਅੱਜ ਦੇ ਇਸ ਪਾਵਨ ਪਵਿੱਤਰ ਤਿਉਹਾਰ ਨੂੰ ਬੜੀ ਖੁਸ਼ੀ ਨਾਲ ਮਨਾ ਰਹੇ ਨੇ ਤੇ ਸਾਰਿਆਂ ਨੂੰ ਇਸ ਤਿਉਹਾਰ ਦੀ ਵਧਾਈ ਹੋਵੇ।
ਫਤਿਹਗੜ੍ਹ ਚੂੜੀਆਂ ਤੇ ਕੋਈ ਜ਼ਿੰਮੇਵਾਰੀ ਦੇ ਜਾ ਰਹੀ ਹੈ?
ਆ ਨਹੀਂ, ਦੇਖੋ, ਪਾਰਟੀ ਨੇ ਤਾਂ ਪਹਿਲਾਂ ਹੀ ਦਿੱਤੀ ਜ਼ਿੰਮੇਵਾਰੀ ਜੀ। ਪਾਰਟੀ ਨੇ
ਲਓ ਜੀ, ਭਜਨ ਵਾਲੀਆਂ ਜਿਹੜੀਆਂ ਆਂਟੀਆਂ ਨੇ, ਉਹ ਸਾਡੇ ਕੋਲ ਆ ਜਾਣ।
ਮੈਂ ਧੰਨਵਾਦ
ਚੰਦ ਸਮੇਂ ਦੇ ਵਿੱਚ ਗਣੇਸ਼ ਮਾਤਾ ਦੀ ਵੰਦਨਾ ਗਾ ਕੇ
ਆਮ ਘਰਾਂ ਦੇ ਆਮ ਨੌਜਵਾਨਾਂ ਨੂੰ ਸਿਰਫ ਆਮ ਆਦਮੀ ਪਾਰਟੀ ਹੀ ਜਿਹੜੀ ਜ਼ਿੰਮੇਵਾਰੀ ਦੇ ਸਕਦੀ ਹੈ।
ਸ਼ੋਭਾ ਯਾਤਰਾ ਰਵਾਨਗੀ ਕੀਤੀ ਜਾਵੇਗੀ।
ਦੇਖੋ, ਇੱਕ ਜ਼ਿਲ੍ਹਾ ਪ੍ਰਧਾਨ ਤੇ ਨਾਲ ਚੇਅਰਮੈਨ ਪਲਾਨਿੰਗ ਬੋਰਡ, ਮੇਰੇ ਨਾਲ ਲੋਕ ਸਭਾ ਇੰਚਾਰਜ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਕਿੱਡੀਆਂ ਵੱਡੀਆਂ ਚੇਅਰਮੈਨੀਆਂ ਹੁੰਦੀਆਂ। ਅਕਾਲੀ ਕਾਂਗਰਸਾਂ 'ਚ ਘੱਟੋ ਘੱਟ 2-2 ਹਜ਼ਾਰ ਕਰੋੜ ਰੁਪਏ ਦੇ ਮਾਲਕਾਂ ਨੂੰ ਮਿਲਦੀਆਂ ਸੀ, ਜਿਹੜੀਆਂ ਆਮ
ਜੈਕਾਰਾ।
ਪਹਿਲਾਂ ਹੀ ਪਾਰਟੀ ਨੇ ਬਹੁਤ ਕੁਝ ਦਿੱਤਾ, ਹੋਰ ਕੁਝ
ਗਣਪਤ ਗਣੇਸ਼ ਮਹਾਰਾਜ ਜੀ ਦਾ। ਸਭਾ ਵੱਲੋਂ ਇੱਕ ਬੇਨਤੀ ਹੈ ਕਿ ਜਿੰਨੀਆਂ ਵੀ ਲੇਡੀਜ਼ ਅੱਗੇ ਖਲੋਤੀਆਂ ਨੇ,
ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਆਪ ਸਭ ਨੂੰ ਸ਼ਿਵਰਾਤਰੀ ਬਹੁਤ ਬਹੁਤ ਮੁਬਾਰਕਾਂ।
ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਾਲਕੀ ਸਾਹਿਬ ਦੇ ਪਿੱਛੇ ਆ ਜਾਓ
ਅੱਜ ਅਸੀਂ ਤਲਾਬ ਵਾਲੇ ਮੰਦਿਰ ਵਿੱਚ ਪਹੁੰਚੇ ਹਾਂ, ਜਿੱਥੋਂ ਕਿ ਸ਼ਿਵ ਵਿਵਾਹ ਨੂੰ ਲੈ ਕੇ ਸ਼ੋਭਾ ਯਾਤਰਾ ਨਿਕਲ ਰਹੀ ਹੈ ਔਰ ਅੱਜ ਬਹੁਤ
ਔਰ ਪਾਲਕੀ ਸਾਹਿਬ ਦੇ ਲਾਗੇ ਲਾਗੇ ਉਹ ਰਹਿਣਗੇ ਜਿਨ੍ਹਾਂ ਨੇ ਭਜਨ ਕੀਰਤਨ ਬੋਲਣਾ, ਬਾਕੀ ਸਾਰੀ ਸੰਗਤ ਪਿੱਛੇ ਰਹੇਗੀ।
ਹੀ ਵੱਡਾ ਦਿਨ ਆ। ਅੱਜ ਸਾਰੀ ਜਨਤਾ ਦਾ ਵਧੀਆ ਸਾਨੂੰ ਸੁਭਾਗ ਪ੍ਰਾਪਤ ਹੋਇਆ ਇਹਨਾਂ ਦੇ ਦਰਸ਼ਨ ਕਰਨ ਦਾ।
ਔਰ ਮੁੰਡਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਪਿੱਛੇ ਜੈਂਟਸ ਦੇ ਵਿੱਚ ਜਾਣਾ ਹੈ, ਲੇਡੀਜ਼ ਦੇ ਨਾਲ ਨਹੀਂ ਆਉਣਾ ਅੱਗੇ, ਜੈਂਟਸ ਦੀ ਵੱਖਰੀ।
ਔਰ ਇੱਕ ਵਾਰ ਫਿਰ ਤੋਂ ਸ਼ਿਵ ਜੀ, ਭੋਲੇ ਸ਼ੰਕਰ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਆਪ ਸਭ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਭਾਜੀ, ਅੱਜ ਤੁਸੀਂ ਆਏ ਹੋ ਮਹਾਂ ਸ਼ਿਵਰਾਤਰੀ ਦੇ ਫਤਿਹਗੜ੍ਹ ਚੂੜੀਆਂ ਤੇ, ਕਾਫੀ ਉਤਸ਼ਾਹ ਹੈ ਦੇਖਣ ਨੂੰ ਮਿਲ ਰਿਹਾ, ਸ਼ੋਭਾ ਯਾਤਰਾ 'ਚ ਵੀ ਸ਼ਿਰਕਤ ਕੀਤੀ।
ਮੈਂ ਅੱਜ ਸਮੁੱਚੀ ਨਗਰ ਫਤਿਹਗੜ੍ਹ ਸ਼ਹਿਰ ਦੀ ਜਿਹੜੀ ਸੰਗਤ ਆ ਤੇ ਸਮੂਹ ਸ਼ਿਵ ਮਹਾਰਾਜ ਦੇ ਜਿਹੜੇ ਪੈਰੋਕਾਰ ਨੇ, ਉਹਨਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਪੇਸ਼ ਕਰਦਾ ਤੇ ਨਾਲ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਹੇ ਸੱਚੇ ਪਿਤਾ ਵਾਹਿਗੁਰੂ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀਂ, ਸਾਰਿਆਂ ਦੇ ਵਿੱਚ ਪਿਆਰ, ਭਾਈਚਾਰਾ, ਇਤਫਾਕ ਬਣਿਆ ਰਵੇ ਤੇ ਸਾਰਿਆਂ ਦੇ ਕਾਰੋਬਾਰਾਂ ਦੇ ਵਿੱਚ ਵਾਧਾ ਹੋਵੇ, ਖੁਸ਼ੀਆਂ ਖੇੜੇ ਜਿਹੜੇ ਆ ਉਹ ਸਾਰੇ ਸਾਡੇ ਨਗਰ ਤੇ ਆਉਣ ਤੇ ਗੁਰੂ ਮਹਾਰਾਜ ਸਾਰਿਆਂ ਤੇ ਮਿਹਰ ਭਰਿਆ।
ਅੱਜ ਦੇ ਇਸ ਸ਼ੁਭ ਦਿਹਾੜੇ ਤੇ ਸਮੁੱਚਾ ਫਤਿਹਗੜ੍ਹ ਚੂੜੀਆਂ ਨਗਰ ਔਰ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਸ਼ਿਵ ਪ੍ਰੇਮੀ ਜਿਹੜੇ ਨੇ, ਉਹ ਅੱਜ ਦੇ ਇਸ ਉਤਸਵ ਨੂੰ ਬੜੇ ਉਤਸ਼ਾਹ ਨਾਲ ਮਨਾ ਰਹੇ ਆ ਔਰ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਇੱਦਾਂ ਹੀ ਸਾਰੇ ਦਿਨ ਤਿਉਹਾਰ ਜਿਹੜੇ ਨੇ ਅਸੀਂ ਸਾਰੇ ਨਗਰ ਨਿਵਾਸੀ ਰਲ ਕੇ ਮਨਾਈਏ ਔਰ ਜਿਹਦੇ ਵਿੱਚ ਹਰ ਤਰ੍ਹਾਂ ਦੇ ਡਿਫਰੈਂਸਿਸ ਨੂੰ ਦੂਰ ਕਰਕੇ ਇਕਜੁੱਟ ਹੋ ਕੇ ਹਰ ਤਿਉਹਾਰ ਨੂੰ ਮਨਾਇਆ ਜਾਏ, ਜੋ ਕਿ ਸਾਨੂੰ ਇੱਕ ਅੱਛੀ ਸਿੱਖ ਦਿੰਦਾ ਹੈ ਔਰ ਇੱਕ ਨੇਕ ਨੀਅਤ ਦੇ ਨਾਲ ਚੱਲਣ ਦੀ ਪੈਰਵਾਈ ਕਰਦਾ ਹੈ। ਅਸੀਂ ਸ਼ਿਵ ਭੋਲੇਨਾਥ ਦੀ ਕਿਰਪਾ ਦੇ ਨਾਲ ਅੱਜ ਸਾਰੇ ਇਕੱਠੇ ਹਾਂ, ਅੱਜ ਸਾਰਾ ਨਗਰ ਇਕੱਠਾ ਹੈ ਔਰ ਦੇਖੋ ਕਿੰਨੇ ਉਤਸ਼ਾਹ ਦੇ ਨਾਲ ਸਾਰੇ ਇੱਥੇ ਜਿਹੜਾ ਨੇ ਇਸ ਦਿਨ ਨੂੰ ਅੱਜ ਮਨਾ ਰਹੇ ਹਾਂ ਔਰ ਅਸੀਂ ਆਪਣੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਪ੍ਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ 'ਚ ਰੱਖੇ, ਹਰ ਬੰਦਾ ਜਿਹੜਾ ਆਪਣੇ ਘਰ ਸੁਖੀ ਵਸੇ ਔਰ ਇੱਦਾਂ ਹੀ ਸਾਰੇ ਦਿਨ ਤਿਉਹਾਰ ਮਨਾਉਂਦੇ ਰਹੀਏ।
ਅੱਜ ਤਰਲੋਕੀ ਦੇ ਮਾਲਕ ਭਗਵਾਨ ਸ਼ੰਕਰ ਜੀ ਦਾ ਵਿਆਹ ਦਾ ਪੁਰਬ ਆ, ਜੋ ਸਾਰੇ ਸ਼ਹਿਰ ਦੇ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਨੇ। ਮੈਂ ਵੱਲ ਜਾਵੇ, ਸਾਡੇ ਸ਼ਹਿਰ ਦੇ ਵਸਿੰਦੇ ਜਿਹੜੇ ਨੇ, ਹਰ ਵੇਲੇ ਖੁਸ਼ੀਆਂ ਤੇ ਖੇੜਿਆਂ ਵਿੱਚ ਰਹਿਣ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਕੁੱਲ ਕਾਇਨਾਤ ਨੂੰ ਇਸ ਪਵਿੱਤਰ ਮੌਕੇ ਦੇ ਉੱਤੇ ਲੱਖ ਲੱਖ ਮੁਬਾਰਕਾਂ ਭੇਟ ਕਰਦਾ ਹਾਂ।
ਸ਼ਿਵਰਾਤਰੀ ਦੇ ਇਸ ਪਾਵਨ ਉਤਸਵ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਇਹ ਬਹੁਤ ਧੂਮਧਾਮ ਨਾਲ ਅਸੀਂ ਮਨਾ ਰਹੇ ਹਾਂ ਔਰ ਬੜਾ ਹੀ ਮਜ਼ਾ ਆ ਰਿਹਾ ਹੈ।
ਬਸ ਸਭ ਤੋਂ ਪਹਿਲਾਂ ਤਾਂ ਸ਼ਿਵਰਾਤਰੀ ਦੀਆਂ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਭ ਦੀ ਫਤਿਹਗੜ੍ਹ ਚੂੜੀਆਂ ਵਿੱਚ ਟੋਟਲ 8 ਤੋਂ ਵੱਧ ਮੰਦਰ ਨੇ, ਜਿਹਦੇ ਵਿੱਚ ਸ਼ਿਵਰਾਤਰੀ ਬਹੁਤ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਸਾਰੇ ਮੰਦਰਾਂ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਆ। ਇਸ ਤੋਂ ਇਲਾਵਾ ਫਤਿਹਗੜ੍ਹ ਚੂੜੀਆਂ ਵਿੱਚ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਅਸੀਂ ਐਸਐਸਪੀ ਸਾਹਿਬ ਦੇ ਨਾਲ ਅਸੀਂ ਖੁਦ ਨਾਲ ਹੋ ਕੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਹਨ ਤੇ ਸਭ ਨੂੰ ਮੇਰੀ ਅਪੀਲ ਹੈ ਕਿ ਬਿਲਕੁਲ ਆਪਣੇ ਸਿਕਿਉਰ ਫੀਲ ਕਰਨ ਤੇ ਸ਼ਿਵਰਾਤਰੀ ਧੂਮਧਾਮ ਨਾਲ ਮਨਾਉਣ।